ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਇਹ ਵਾਲੇ ਸੂਟ ਦੀ ਟਰੇਸ ਦਿਖਾਈ ਸੀਗੀ ਹੈ ਨਾ, ਵੀ ਆਪਾਂ ਟਰੇਸ ਕਿਵੇਂ ਤਾਰਦੇ ਆ ਸੂਟਾਂ ਦੀ,
ਬਾਕੀ ਡਿਜ਼ਾਈਨ ਕਿਵੇਂ ਤਿਆਰ ਕੀਤਾ ਸੀ ਉਹ ਦੱਸਿਆ ਤੁਹਾਨੂੰ।
ਤੇ ਇਹਦੇ ਤੇ ਆਪਾਂ ਨੇ ਜਿਵੇਂ ਆ ਫੁੱਲ ਬਣਾਏ ਹੋਏ ਨੇ ਤਿੰਨ ਅਲੱਗ-ਅਲੱਗ, ਤੇ ਇਹਨਾਂ ਤਿੰਨਾਂ ਤੇ ਆਪਾਂ ਨੇ ਪੈਚ ਲਗਾਉਣਾ। ਤੇ ਪਹਿਲਾਂ ਆਪਾਂ ਆਹ ਉੱਪਰਲੇ ਫੁੱਲ ਦੇ ਉੱਪਰ ਪੈਚ ਲਗਾਵਾਂਗੇ। ਇਹ ਆਪਾਂ ਨੇ ਮਜੰਟਾ ਕਲਰ ਦਾ ਪੈਚ ਲਗਾਉਣਾ। ਤੇ ਇਹਦੇ ਵਾਸਤੇ ਆਪਾਂ ਨੇ ਇਸ ਤਰ੍ਹਾਂ ਇੱਕ ਕੱਪੜਾ ਲੈ ਲੈਣਾ, ਜਿਵੇਂ ਇਹ ਆਪਾਂ ਨੇ ਨੈਚੁਰਲ ਕਰੇਵ ਹੈ ਨਾ, ਨੈਚੁਰਲ ਕਰੇਵ ਦਾ ਲੈਤਾ, ਤੇ ਇਹ ਇਹਦੀ ਸਿੱਧੀ ਸਾਈਡ ਹੈ ਤੇ ਇਹ ਵਾਲੀ ਇਹਦੀ ਪੁੱਠੀ ਸਾਈਡ ਹੈਗੀ। ਤੇ ਹੁਣ ਆਪਾਂ ਨੇ ਇਹ ਕੱਪੜਾ ਇਸ ਤਰ੍ਹਾਂ ਇਹਦੇ ਤੇ ਰੱਖ ਕੇ ਫਰੇਮ ਲਗਾ ਲੈਣਾ।
ਸਿੱਧੇ ਪਾਸੇ,
ਹਾਂ, ਸਿੱਧੇ ਪਾਸੇ
ਵੀ ਉਹ ਜਿੱਥੇ ਡਿਜ਼ਾਈਨ ਛਪਿਆ ਸੀ ਉਹਦੇ ਉੱਤੇ ਰੱਖ ਕੇ ਕੱਪੜਾ ਹੈ ਨਾ।
ਹਾਂ, ਇੱਧਰਲੀ ਸਾਈਡ ਆਪਾਂ ਇਹ ਵਾਲਾ ਹਿੱਸਾ ਲਗਾਵਾਂਗੇ ਫਰੇਮ ਦਾ,
ਠੀਕ ਆ,
ਨਟ ਵਾਲਾ, ਤੇ ਇਹ ਵਾਲਾ ਆਪਾਂ ਨੀਚੇ ਲਗਾਵਾਂਗੇ ਇਸ ਤਰ੍ਹਾਂ।
ਉਹ ਹਿੱਲ ਗਿਆ ਫੁੱਲ।
ਬਸ ਇੱਧਰ ਨੂੰ ਰੱਖੋ ਇਹਨੂੰ, ਆਹ ਉੱਪਰਲੇ ਫੁੱਲ ਤੇ ਲਾਉਣਾ, ਇਹਦੇ ਤੇ ਲਾਉਣਾ।
ਓਕੇ, ਵੀ ਪਹਿਲਾਂ ਇੱਕ ਤਿਆਰ ਕਰਕੇ ਦੇਖਾਂਗੇ। ਇਹ ਵੱਟ ਜੀ ਖਾਸੀ ਨਹੀਂ ਪਏ ਹੋਏ ਇਸ ਕੱਪੜੇ 'ਚ।
ਹਾਂ, ਇਹ ਬਸ ਮੇਰੀ ਪ੍ਰੈਸ ਖਰਾਬ ਹੋਈ ਪਈ ਹੈ,
ਆ ਬਾਕੀ ਫਰੇਮ ਦਾ ਕੱਪੜਾ ਕੱਸਿਆ ਜਾਊਗਾ ਤਾਂ ਖਿੱਚ ਪੈ ਜਾਊਗੀ ਵਧੀਆ।
ਤਾਂ ਕਰਕੇ ਪ੍ਰੈਸ ਨਹੀਂ ਕਰੀ। ਫਿਰ ਐ ਮੈਨੂੰ ਵੀ ਇਹਨੂੰ ਨਾਲ ਚੱਕ ਨਾ ਲਵੇ ਪ੍ਰੈਸ, ਗਰਮ ਥੋੜ੍ਹੀ ਜ਼ਿਆਦਾ ਹੋਣ ਲੱਗੀ।
ਇਹਦੇ ਵਿੱਚ ਕੁਝ ਜ਼ਿਆਦਾ ਉਹ ਲੱਗੀ ਜਾਂਦਾ ਨਾ ਪਿੰਕ ਜਿਹਾ ਵੀਡੀਓ ਦੇ ਵਿੱਚ।
ਨਹੀਂ, ਇਹ ਮਜੰਟਾ ਹੈਗਾ ਕਲਰ। ਤੇ ਇਸ ਤਰ੍ਹਾਂ ਆਪਾਂ ਇਹਨੂੰ ਲਗਾ ਕੇ ਵੱਟ ਤੇ ਇਹਦੇ ਸਾਰੇ ਨਿਕਲ ਜਾਣਗੇ ਜਦੋਂ ਕਸਿਆ ਗਿਆ।
ਆ ਦੇਖੋ ਇੱਧਰ ਆ ਡਿਜ਼ਾਈਨ ਆ ਗਿਆ। ਇਹਦੇ ਉੱਤੇ ਆਪਾਂ ਕਢਾਈ ਕਰਾਂਗੇ। ਤੇ ਜਿਵੇਂ ਆਪਾਂ ਫਰੇਮ ਦੇ ਨੀਚੇ ਪੇਪਰ ਨਹੀਂ ਲਾਉਂਦੇ ਹੁੰਦੇ ਹੈ ਨਾ, ਕੱਚਾ ਪੇਪਰ, ਇਹਦੇ ਉੱਤੇ ਕਢਾਈ ਕਰਾਂਗੇ। ਆਹ ਪੇਪਰ ਦੀ ਤਰ੍ਹਾਂ ਇੱਧਰ ਪਿੱਛੇ ਆ ਕੱਪੜਾ ਲੱਗ ਗਿਆ, ਇਹਦੇ ਉੱਤੇ ਕਢਾਈ ਪਿੱਛੋਂ ਦੀ ਨਿਕਲ ਕੇ ਆਊਗੀ ਇਹਦੇ ਉੱਤੇ ਐਂ। ਜਦੋਂ ਉਹ ਕਢਾਈ ਨਿਕਲ ਕੇ ਆ ਗਈ ਨਾ, ਡਿਜ਼ਾਈਨ ਦਾ ਉਹ ਆਊਟਲਾਈਨ ਤਿਆਰ ਹੋ ਗਈ ਹੈ ਨਾ, ਉਸ ਤੋਂ ਬਾਅਦ ਆਪਾਂ ਉਹਨੂੰ ਕੱਟ ਲਾਂਗੇ, ਫਿਰ ਉਹ ਪੈਚ ਉਹ ਡਿਜ਼ਾਈਨ ਦੇ ਵਿੱਚ ਲਗਾਇਆ ਜਾਊਗਾ।
ਇਸ ਤਰ੍ਹਾਂ ਵਾਲ ਤੇ ਇਹਦੇ ਚੋਂ ਸਾਰੇ ਨਿਕਲ ਜਾਣਗੇ, ਕਿਉਂਕਿ ਵੱਡਾ ਪੀਸ ਆ, ਖਿੱਚ ਪੈ ਜੂਗੀ, ਖਿੱਚ ਪੈ ਕੇ ਵਾਲ ਨਿਕਲ ਜਾਣਗੇ।
ਲਓ ਜੀ, ਕੱਪੜਾ ਕੱਸਿਆ ਗਿਆ। ਇਹ
ਐਵੇਂ ਵਾਲ ਇਹਦੇ ਦੇਖੋ ਸਾਰੇ ਨਿਕਲ ਗਏ ਹੁਣ।
ਜਿੰਨੇ ਮਰਜ਼ੀ ਵਾਲ ਹੋਣ ਫਰੇਮ ਦੇ ਵਿੱਚ ਹੈ ਨਾ, ਜਦੋਂ ਆਪਾਂ ਕੱਪੜਾ ਖਿੱਚਦੇ ਹਾਂ ਚਾਰੇ ਪਾਸਿਓਂ ਥੋੜ੍ਹਾ ਥੋੜ੍ਹਾ ਖਿੱਚ ਖਿੱਚ ਕੇ ਬਿਲਕੁਲ ਸਿੱਧਾ ਹੋ ਗਿਆ। ਆਹ ਉਹਨੇ ਜਿਹੜਾ ਡਿਜ਼ਾਈਨ ਦਿਖ ਰਿਹਾ ਉਹ ਨੀਚਲੇ ਕੱਪੜੇ ਵਾਲਾ ਦਿਖ ਰਿਹਾ,
ਹਾਂ, ਉਹੀ ਦਿਸ ਰਿਹਾ ਹੈ।
ਇਹਦੇ ਵਿੱਚ ਦੀ ਡਿਜ਼ਾਈਨ ਵੀ ਦਿਖ ਰਿਹਾ, ਵੀਡੀਓ ਵਿੱਚ ਥੋੜ੍ਹਾ ਘੱਟ ਦਿੰਦਾ ਹੋਊਗਾ। ਅਤੇ ਹੁਣ ਜਿਵੇਂ ਆ ਪਿਛਲੇ ਪਾਸੇ ਹੈ ਨਾ, ਇਹ ਕੱਪੜਾ ਲੱਗ ਗਿਆ ਜਿਹਦਾ ਆਪਾਂ ਪੈਚ ਬਣਾਉਣਾ, ਅਤੇ ਇੱਧਰਲੀ ਸਾਈਡ ਆ ਗਿਆ ਆਪਣਾ ਉਹ ਸਿੱਧਾ ਪਾਸਾ, ਜਿਵੇਂ ਆਹ ਡਿਜ਼ਾਈਨ ਆ ਗਿਆ, ਇਹਦੇ ਉੱਤੇ ਅਮਨ ਕਢਾਈ ਕਰਨਗੇ ਹੈ ਨਾ, ਪੇਪਰ ਦੀ ਤਰ੍ਹਾਂ ਉਹ ਨੀਚੇ ਜਿਹੜਾ ਮਜੰਟਾ ਕਲਰ ਦਾ ਪੈਚ ਲੱਗਿਆ ਹੋਇਆ ਉਹਦੇ ਉੱਤੇ ਜਾ ਕੇ ਕਢਾਈ ਉਹ ਆਊਟਲਾਈਨ ਬਣੂਗੀ ਜਿੱਦਾਂ ਜਿੱਦਾਂ ਆਪਾਂ ਇੱਧਰ ਬਣਾਵਾਂਗੇ। ਉਸ ਤੋਂ ਬਾਅਦ ਉਹ ਜਿਹੜਾ ਛਪ ਛਪ ਕੇ ਤਿਆਰ ਹੋ ਜਾਊਗਾ, ਉਨੇ ਪੀਸ ਨੂੰ ਆਪਾਂ ਕੱਟ ਲਾਂਗੇ। ਲਓ ਜੀ, ਅਮਨ 0 ਨੰਬਰ ਨਾਲ ਕਰੋਗੇ ਨਾ?
2 ਨੰਬਰ ਨਾਲ।
2 ਨੰਬਰ ਦੇ ਟਾਂਕੇ ਨਾਲ ਕਢਾਈ ਕਰਨਗੇ। ਤੇ ਜਿਹੜੀਆਂ ਇਹ ਫੁੱਲ ਦੀਆਂ ਤਿੰਨ ਪੱਤੀਆਂ ਨੇ ਵੱਡੀਆਂ, ਜਿਹੜੀਆਂ ਤੁਹਾਨੂੰ ਆਹ ਦਿਖ ਰਹੀਆਂ ਨੇ ਹਨਾ, ਸਿਰਫ ਇਹਨਾਂ ਇਹਨਾਂ ਤੇ ਹੀ ਅਮਨ ਆਊਟਲਾਈਨ ਕਰਨਗੇ, ਕਿਉਂਕਿ ਆਪਣੇ ਪੈਚ ਸਿਰਫ ਇਹਦੇ ਵਿੱਚ ਹੀ ਲਾਉਣਾ। ਉਹ ਜਿਹੜੀਆਂ ਇਹਦੀਆਂ ਛੋਟੀਆਂ ਡੰਡੀਆਂ, ਉਹਨਾਂ ਵਿੱਚ ਵੀ ਲੱਗੂਗਾ?
ਨਹੀਂ, ਬਾਕੀ ਧਾਗੇ ਦਾ ਕੰਮ ਵੀ ਆ।
ਅੱਛਾ, ਧਾਗੇ ਦਾ ਕੰਮ ਆ, ਬਾਕੀ ਪੈਚ ਇਹਦੇ ਵਿੱਚ ਹੀ ਲੱਗੂਗਾ। ਤੁਸੀਂ ਦੇਖ ਸਕਦੇ ਹੋ ਅਮਨ ਨੇ ਇੱਕ ਪੱਤੀ ਦੀ ਆਊਟਲਾਈਨ ਕਰ ਦਿੱਤੀ ਆ 2 ਨੰਬਰ ਦੇ ਟਾਂਕੇ ਨਾਲ। ਉਸੇ ਤਰੀਕੇ ਨਾਲ ਹੁਣ ਅਮਨ ਦੂਜੀ ਪੱਤੀ ਤਿਆਰ ਕਰ ਰਹੇ ਨੇ ਤੇ ਇਸੇ ਤਰੀਕੇ ਨਾਲ ਆਹ ਤੀਜੀ ਹੈ ਜਿਹੜੀ, ਉਹ ਵੀ ਤਿਆਰ ਕੀਤੀ ਜਾਊਗੀ। ਲਓ ਜੀ, ਤਿੰਨੇ ਪੱਤੀਆਂ ਤੇ 2 ਨੰਬਰ ਦੇ ਟਾਂਕੇ ਨਾਲ ਆਊਟਲਾਈਨ ਕੀਤੀ ਜਾ ਚੁੱਕੀ ਹੈ। ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ। ਹੁਣ ਅਮਨ ਇਹਦਾ ਬੈਕ ਸਾਈਡ ਦਿਖਾਉਣਗੇ ਫਰੇਮ ਦਾ।
ਇਹ ਤੋਂ ਬਾਅਦ ਆਪਾਂ ਇਹਨੂੰ ਉਹ ਕਰ ਲਾਂਗੇ, ਕਟਿੰਗ ਕਰ ਲਾਂਗੇ।
ਤੇ ਆਹ ਦੇਖੋ ਜੀ, ਜਿਹੜਾ ਆਪਣੇ ਨੀਚੇ ਪੈਚ ਅਟੈਚ ਕੀਤਾ ਸੀਗਾ ਨਾ,
ਆ ਸਾਰੇ ਧਾਗੇ ਕਟਿੰਗ ਕਰਕੇ ਤੇ ਪੈਚ ਨੂੰ ਕਟਿੰਗ ਕਰਕੇ ਫਿਰ ਆਪਾਂ ਇਹਦੇ ਤੇ ਦੁਬਾਰਾ ਕਢਾਈ ਕਰਨੀ।
ਅਮਨ ਜਿਹੜੀ ਆਹ ਹੋਈ ਆ, ਇਹਦੇ ਬਾਹਰ ਦੀ ਹੈ ਨਾ ਕੱਟਿਆ ਜਾਊਗਾ?
ਹਾਂ।
ਹੈ ਨਾ?
ਹਾਂ ਹਾਂ।
ਤੇ ਇਹਨੂੰ ਕੱਟਿਆ ਜਾਊਗਾ ਤੇ ਜੋ ਉੱਧਰ ਹੈ ਨਾ ਫੁੱਲ ਆ, ਉਹਦੀਆਂ ਪੱਤੀਆਂ ਨੇ, ਉਹਨਾਂ ਦੇ ਵਿੱਚ ਇਹਨੂੰ ਆਹ ਪੇਸਟ ਕੀਤਾ ਜਾਊਗਾ। ਲਓ ਜੀ, ਹੁਣ ਅਮਨ ਪੈਚ ਕੱਟਣ ਜਾ ਰਹੇ ਨੇ, ਜੋ ਨੀਚੇ ਕਢਾਈ ਹੋਈ ਆ, ਜਿਹੜੀ ਇਹ ਜਰੀ ਦੀ ਕਢਾਈ ਹੋਈ ਆ ਹੈ ਨਾ, ਇਹਦੇ ਆਲੇ ਦੁਆਲੇ ਦੀ ਅਮਨ ਜਿਵੇਂ ਜਿਹੜੇ ਡਿਜ਼ਾਈਨ ਦੇ ਵਿੱਚ ਇਹ ਛਪਿਆ ਨਾ, ਉਸੇ ਆਕਾਰ ਦੇ ਵਿੱਚ ਇਹਨੂੰ ਕੱਟ ਲੈਣਗੇ ਅਮਨ। ਤੇ ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ ਕੱਟਿਆ ਹੋਇਆ।
ਬਹੁਤ ਧਿਆਨ ਨਾਲ ਕੱਟਣਾ ਪੈਂਦਾ ਇਹ।
ਹਾਂ, ਕਿਉਂ ਨੀਚੇ ਕੱਪੜਾ ਵੀ ਅਟੈਚ ਹੋਇਆ ਹੋਇਆ ਨਾ ਜਿਹੜਾ ਸੂਟ ਆ, ਫਿਰ ਇਹ ਹੁੰਦਾ ਹੁੰਦਾ ਵੀ ਸੂਟ ਨਾ ਕੱਟ ਜੇ ਕਿਤੇ। ਆ ਤੁਸੀਂ ਦੇਖ ਸਕਦੇ ਹੋ ਵੀ ਪਹਿਲਾਂ ਉਹਨੇ ਇਹ ਫਰੇਮ ਖੋਲ੍ਹਿਆ ਸੀਗਾ ਤੇ ਹੁਣ ਦੁਬਾਰੇ ਲਾਇਆ, ਕਿਉਂਕਿ ਉਹਦੇ ਵਿੱਚ ਕੱਟਣ ਦੇ ਵਿੱਚ ਥੋੜ੍ਹੀ ਆਸਾਨੀ ਰਹਿੰਦੀ ਆ। ਇਸ ਤਰ੍ਹਾਂ ਜਿਵੇਂ ਅਮਨ ਆਹ ਕੱਟ ਰਹੇ ਨੇ।
ਇਹ ਚੋਂ ਹੁਣ ਆਪਾਂ ਨੇ ਫਰੇਮ ਚੋਂ ਆਹ ਵਾਲਾ ਕੱਪੜਾ ਬਾਹਰ ਕੱਢ ਲਿਆ, ਪਿੰਕ ਮਜੰਟਾ ਕੱਪੜਾ।
ਹੂੰ ਹੂੰ ਹੂੰ
ਤੇ ਇਹ ਫਿਰ ਹੁਣ ਆਏ ਵੀ ਨਾਲੇ ਤਾਂ ਨੀਚੇ ਉਹ ਕੱਪੜੇ ਨੂੰ ਟਾਈਟ ਕਰ ਲਿਆ ਵੀ ਇਹ ਬਾਹਰ ਵਿੱਚ ਨਾ ਆ ਜੇ ਕਟਿੰਗ ਦੇ।
ਹਾਂ, ਆਹ ਦੇਖੋ, ਇਹ ਪੈਚ ਵਿੱਚ ਲੱਗ ਗਿਆ ਹੈ ਨਾ, ਇਹੀ ਹੈ ਨਾ ਉਹਨਾਂ ਇਹ?
ਹਾਂ ਹਾਂ।
ਸੱਚ ਮੈਨੂੰ ਐ ਤੀਗਾ ਮੈਂ ਕਿਤੇ ਕੱਟ ਕੇ ਵਿੱਚ ਪੇਸਟ ਹੋਊਗਾ। ਆਹ ਸਿੱਧਾ ਪਾਸਾ ਆ ਗਿਆ, ਪਹਿਲਾਂ ਦੂਜੇ ਪਾਸੇ ਉਹ ਪੁੱਠਾ ਪਾਸਾ ਦੀ ਹੈ ਨਾ।
ਹਾਂ।
ਮੈਨੂੰ ਐ ਤੀਗਾ ਪਹਿਲਾਂ ਵੀ ਕਿਤੇ ਇੱਧਰੋਂ ਕੱਟ ਕੇ ਇਹਦੇ ਵਿੱਚ ਉਹ ਹੋਊਗਾ, ਪੇਸਟ ਹੋਊਗਾ।
ਨਹੀਂ, ਬਸ ਪੇਸਟ ਹੋ ਗਿਆ ਇਹਦੇ ਨਾਲ ਕਢਾਈ ਨਾਲ।
ਹਾਂ ਹਾਂ, ਜਿਹੜੀ ਉਹ ਕਢਾਈ ਆਪਣੇ ਕਰੀ ਆ, ਉਹਦੇ ਨਾਲ ਪੇਸਟ ਹੋ ਗਿਆ। ਬਸ ਇਹ ਆਲੇ ਦੁਆਲੋਂ ਇਹਨੂੰ ਕੱਟਿਆ ਜਾਊਗਾ।
ਜਿਵੇਂ ਇਹਦੀਆਂ ਇਹ ਪੱਤੀਆਂ ਨੇ, ਮਤਲਬ ਇਹ ਐਵੇਂ ਦੀਆਂ ਪੱਤੀਆਂ ਤੇ ਆਪਾਂ ਇਸ ਤਰ੍ਹਾਂ ਲਾ ਸਕਦੇ ਹਾਂ। ਤੇ ਬਾਕੀ ਕਈ ਵਾਰ ਐਵੇਂ ਵੀ ਹੋ ਜਾਂਦਾ ਵੀ ਆਪਾਂ ਫੁੱਲ ਬਣਾ ਕੇ ਹੈ ਨਾ ਪੂਰਾ ਇਹਦੇ ਤੇ, ਉਹ ਵੀ ਆਪਾਂ ਇਹਦੇ ਤੇ ਪੇਸਟ ਕਰ ਸਕਦੇ ਹਾਂ।
ਜਿਹੜਾ ਆਹ ਜਰੀ ਦੀ ਕਢਾਈ ਕੀਤੀ ਹੋਈ ਆਊਟਲਾਈਨ, ਉਹਦੇ ਬਾਹਰ ਵਧਮਾ ਕੱਪੜਾ ਦੀਂਦਾ, ਉਹਨੂੰ ਆਪਾਂ ਕਢਾਈ ਦੇ ਨਾਲ ਕਵਰ ਕਰ ਦਾਂਗੇ, ਬਿਲਕੁਲ ਵੀ ਸ਼ੋਅ ਨਹੀਂ ਹੋਊਗਾ ਉਹ।
ਲਓ ਜੀ, ਆਹ ਇਸ ਤਰ੍ਹਾਂ ਪੈਚ ਇਹਦੇ ਤੇ ਲੱਗ ਚੁੱਕਿਆ ਤੇ ਬਾਕੀ ਹੁਣ ਅਮਨ ਇਹਦੇ ਤੇ ਕਢਾਈ ਕਰਨਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਪੂਰਾ ਹੈ ਨਾ ਕੰਪਲੀਟ ਹੋ ਕੇ ਇਕੱਲਾ ਫੁੱਲ ਕਿੱਦਾਂ ਦਾ ਲੱਗੂਗਾ। ਤੁਸੀਂ ਵੀਡੀਓ ਨਾਲ ਬਣੇ ਰਹੋ, ਸਕਿੱਪ ਨਾ ਕਰਿਓ। ਤੇ ਜਿਹੜੇ ਵੀ ਨਵੇਂ ਭੈਣ ਭਰਾ ਜੁੜਦੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਦੇਖੋ ਜੀ, ਅਮਨ ਨੇ ਇੱਕ ਪੱਤੀ ਜਰੀ ਦੀ ਕਢਾਈ ਨਾਲ ਕਵਰ ਕਰ ਦਿੱਤੀ ਆ ਤੇ ਦੇਖੋ ਕਿੰਨੀ ਸੋਹਣੀ ਲੱਗ ਰਹੀ ਆ। ਤੇ ਇਸੇ ਤਰੀਕੇ ਨਾਲ ਅਮਨ ਦੂਜੀ ਪੱਤੀ ਨੂੰ ਕਵਰ ਕਰ ਰਹੇ ਨੇ। ਇਹ ਕਿੰਨੇ ਨੰਬਰ ਦੇ ਟਾਂਕੇ ਨਾਲ ਅਮਨ ਕਵਰ ਕਰ ਰਹੇ ਹੋ?
4।
4 ਨੰਬਰ ਦੇ ਟਾਂਕੇ ਨਾਲ ਅਮਨ ਕਢਾਈ ਕਰ ਰਹੇ ਨੇ। ਅਮਨ, ਜਿਹੜੀਆਂ ਇਹ ਪੱਤੀਆਂ ਨੇ, ਇਹਨਾਂ ਦੇ ਵਿੱਚ ਵੀ ਡਿਜ਼ਾਈਨ ਬਣੂ ਕੋਈ, ਇਹ ਸਾਫ਼ ਰਹਿਣਗੀਆਂ?
ਵਿੱਚ ਹੈਗਾ।
ਹੈਗਾ। ਤੇ ਦੇਖੋ ਨਾ, ਜਿਉਂ ਜਿਉਂ ਬਣਦਾ ਜਾ ਰਿਹਾ, ਵਧੀਆ ਲੱਗਦਾ ਜਾ ਰਿਹਾ, ਡਿਜ਼ਾਈਨ ਸੋਹਣਾ ਹੁੰਦਾ ਜਾ ਰਿਹਾ। ਤੇ ਜਿਹੜੇ ਦੇ ਆਹ ਕੀ ਨੇ ਇਹਦੇ ਖੂੰਜੇ ਜਿਹੇ ਨੇ ਨਾ, ਇਹ ਗੋਲਾਈ ਦੇ ਵਿੱਚ ਹੈ ਨਾ, ਉਹੀ ਤਰੀਕਾ ਆਪਣਾ ਫਰੇਮ ਨੂੰ ਗੋਲਾਈ ਦੇ ਵਿੱਚ ਘੁਮਾ ਕੇ ਦੇਖੋ, ਉੱਤੋਂ ਦੀਵੇ ਦੀ ਤਰ੍ਹਾਂ ਹੋ ਗਈ, ਕਿੰਨੀਆਂ ਸੋਹਣੀਆਂ ਬਣ ਗਈਆਂ ਦੋਨੇ ਬੱਤੀਆਂ।
ਇਹਦੇ ਵਿੱਚ ਇੱਥੇ ਤਿੰਨ ਪੱਤੀਆਂ ਨੇ।
ਤੇ ਹੁਣ ਅਮਨ ਉਹ ਉਹਦੇ ਵਿੱਚ ਬਣਾ ਰਹੇ ਨੇ ਤਿੰਨ ਪੱਤੀਆਂ। ਦੇਖੋ ਨਾ ਕਿੰਨਾ ਸੋਹਣਾ ਬਣ ਗਿਆ। ਹੁਣ ਇਹਦੇ ਉੱਤੇ ਥੋੜ੍ਹੀਆਂ ਹੋਰ ਇੱਕ ਦੋ ਬਿੰਦੀਆਂ ਜਿਹੀਆਂ ਲੱਗੀਆਂ ਨੇ, ਉਹ ਵੀ ਸੋਹਣੀਆਂ ਲੱਗਦੀਆਂ ਨਾ। ਉੱਪਰਲਾ ਹਿੱਸਾ ਖਾਲੀ ਖਾਲੀ ਜਿਹਾ ਨਹੀਂ ਲੱਗਦਾ?
ਇਹ ਪ੍ਰੋਪਰ ਡਿਜ਼ਾਈਨ ਐਵੇਂ ਆਇਆ।
ਅੱਛਾ, ਡਿਜ਼ਾਈਨ ਹੀ ਇੱਦਾਂ ਆਇਆ ਸੀਗਾ। ਆ ਤੁਸੀਂ ਦੇਖ ਸਕਦੇ ਹੋ ਜੀ, ਤਿੰਨੇ ਪੱਤੀਆਂ ਅਮਨ ਨੇ ਤਿਆਰ ਕਰ ਦਿੱਤੀਆਂ। ਤੇ ਹੁਣ ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਸੋਹਣਾ ਬਣ ਗਿਆ ਡਿਜ਼ਾਈਨ। ਹਜੇ ਇਹਦੇ ਸੈਂਟਰ ਦੇ ਵਿੱਚ ਹਜੇ ਪੱਤੀਆਂ ਬਣਾਉਣੀਆਂ ਰਹਿੰਦੀਆਂ ਨੇ। ਇਹ ਅਮਨ ਕਿਹੜੇ ਕਲਰ ਦੀਆਂ ਬਣਨਗੀਆਂ?
ਇਹ ਮਜੰਟਾ ਕਲਰ ਦੀ।
ਮਜੰਟਾ ਕਲਰ ਦੀ, ਹਾਂ, ਫਿਰ ਜਾ ਕੇ ਸੋਹਣਾ ਬਣੂਗਾ ਨਾ। ਦੇਖੋ ਨਾ ਕਿੰਨਾ ਸੋਹਣਾ ਲੱਗਦਾ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਆਪਣੇ ਨਾਲ। ਤੇ ਅਮਨ ਨੇ ਹੁਣ ਮਜੰਟਾ ਰੀਲ ਚਾੜ ਲਈ, ਇਹਦੇ ਵਿਚਾਲੇ ਨਾ ਪੱਤੀਆਂ ਬਣਾਉਣਗੇ। ਲਓ ਜੀ, ਅਮਨ ਨੇ ਮਜੰਟਾ ਕਲਰ ਦੀ ਰੀਲ ਦੇ ਨਾਲ ਹਨਾ ਜੋ ਤੁਹਾਨੂੰ ਆਖਿਆ ਸੀਗਾ ਵੀ ਇਹ ਪੱਤੀਆਂ ਬਣਾਉਣੀਆਂ ਸੀਆਂ, ਇਹ ਕੰਪਲੀਟ ਕਰ ਦਿੱਤਾ ਡਿਜ਼ਾਈਨ।
ਜਰੀ ਰਹੀ ਇਹਦੇ ਤੇ।
ਜਰੀ ਰਹਿ ਗਈ?
ਹਾਂ।
ਫਿਰ ਬਣਾਓ, ਮੈਂ ਤਾਂ ਕਰਤਾ ਸੀਗਾ ਦੀ ਐਂਡ।
ਨਹੀਂ, ਜਰੀ ਪਾਉਣੀ ਆ ਹਜੇ।
ਤੇ ਜੋ ਪੱਤੀਆਂ ਬਣਾਈਆਂ ਨੇ ਅਮਨ, ਉਹਨਾਂ ਦੀ ਆਊਟਲਾਈਨ ਕਰ ਰਹੇ ਨੇ ਅਮਨ ਹੁਣ ਜਰੀ ਦੇ ਨਾਲ। ਅਮਨ ਨੇ ਆਊਟਲਾਈਨ ਕੰਪਲੀਟ ਕਰ ਦਿੱਤੀ ਤੇ ਇੱਕ ਸੈਂਟਰ ਦੇ ਵਿੱਚ ਛੋਟਾ ਜਿਹਾ ਆਪਣਾ ਬਿੰਦੂ ਬਣਿਆ, ਉਹ ਜਰੀ ਦਾ। ਅਮਨ, ਹੁਣ ਕੰਪਲੀਟ ਹੋ ਗਿਆ ਡਿਜ਼ਾਈਨ?
ਹਾਂਜੀ।
ਦਿਖਾਇਓ ਇੱਧਰ ਕੱਢ ਕੇ।
ਲਓ ਜੀ, ਇਹ ਜਿਹੜਾ ਡਿਜ਼ਾਈਨ ਆਪਣਾ ਹੁਣ ਟ੍ਰੈਂਡਿੰਗ 'ਚ ਪੂਰਾ ਚੱਲ ਰਿਹਾ ਹੈ, ਉਹ ਵਾਲਾ ਡਿਜ਼ਾਈਨ ਹੈ।
ਹਾਂ, ਹੁਣ ਪੂਰਾ ਵਧੀਆ ਡਿਜ਼ਾਈਨ ਚੱਲ ਰਿਹਾ। ਜੇਕਰ ਕਿਸੇ ਵੀ ਭੈਣ ਨੇ ਨਾ ਸਾਥੋਂ ਇੱਦਾਂ ਦਾ ਡਿਜ਼ਾਈਨ ਕਰਵਾਉਣਾ, ਅਸੀਂ ਆਪਦਾ ਨੰਬਰ ਮੈਂਸ਼ਨ ਕਰਦੇ ਹੁੰਦੇ ਹਾਂ WhatsApp ਵਾਲਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡੇ ਲਈ ਕੋਰੀਅਰ ਸਰਵਿਸ ਉੱਥੇ ਤੱਕ ਸੂਟ ਪਹੁੰਚਦਾ ਕਰ ਦਾਂਗੇ। ਅਤੇ ਜੋ ਨੀਚੇ ਆਹ ਡਿਜ਼ਾਈਨ ਬਣੇ ਹੋਏ ਨੇ ਨਾ, ਇਹਨਾਂ ਦੇ ਵਿੱਚ ਆਹ ਕਲਰ ਦਾ ਪੈਚ ਪਾਇਆ ਜਾਊਗਾ।
ਇਹ ਵਾਲਾ ਪੈਚ ਲਗਾਉਣਾ ਆਪਾਂ ਨੇ, ਕਿਉਂਕਿ ਇਹ ਰੰਗ ਦੀ ਸਲਵਾਰ ਹੈ ਇਹਦੇ ਨਾਲ, ਤੇ ਜਿਹੜੀ ਇਹਨਾਂ ਦਾ ਦੁਪੱਟਾ ਉਹਦੇ ਵਿੱਚ ਵਰਕ ਹੈ, ਤੇ ਉਹਦੇ 'ਚ ਆਹ ਵਾਲਾ ਕਲਰ ਤੇ ਇਹ ਵਾਲਾ ਕਲਰ ਦੋਨੋਂ ਨੇ, ਬਾਕੀ ਜਰੀ ਵਾਲਾ ਕਲਰ ਸੇਮ ਹੈ।
ਅਤੇ ਇਹ ਸਲਵਾਰ ਦਾ ਜਿਵੇਂ ਅਮਨ ਨੇ ਦੱਸਿਆ ਹੈ ਨਾ, ਅਤੇ ਆਹ ਨਾ
ਇਹ ਮਤਲਬ ਚੁੰਨੀ ਦੇ ਵਿੱਚ ਕਲਰ ਸੀਗੇ, ਉਹਦੇ ਕਰਕੇ ਵੀ ਇੱਕ ਕਲਰ ਫਿਰ ਮਜੰਟਾ ਉਹਨਾਂ ਨੇ ਨਾਲ ਚੁੰਨੀ ਵਾਲਾ ਪਵਾ ਲਿਆ, ਤੇ ਮਜੰਟਾ ਸਲਵਾਰ ਵੀ ਲੈਤੀ ਜਾ ਸਕਦੀ ਇਹਦੇ ਨਾਲ ਕੋਈ ਪਾਉਣੀ।
ਅਤੇ ਜਿਹੜਾ ਆਹ ਮਜੰਟਾ ਕਲਰ ਪਾਇਆ ਗਿਆ ਨਾ, ਇਹ ਚੁੰਨੀ ਨਾਲ ਮੈਚਿੰਗ ਕੀਤੀ ਗਈ ਆ। ਅਤੇ ਜਿਹੜਾ ਆਹ ਕੱਪੜਾ ਹੈ ਨਾ, ਇਹ ਸਲਵਾਰ ਦਾ, ਇਹਦਾ ਪੈਚ ਇੱਥੇ ਲਾਇਆ ਜਾਊਗਾ, ਬਿਲਕੁਲ ਡਿੱਟੋ ਇਸ ਤਰੀਕੇ ਨਾਲ ਹੀ ਲਾਇਆ ਜਾਊਗਾ। ਅਤੇ ਜਿਹੜਾ ਉਰੇ ਪੈਚ ਲੱਗੂਗਾ, ਉਹਦੀ ਮੈਚਿੰਗ ਹੋਊਗੀ ਸਲਵਾਰ ਦੇ ਨਾਲ। ਅਤੇ ਦੇਖੋ ਨਾ ਵੀ ਜਦੋਂ ਇਹ ਸੂਟ ਬਣ ਕੇ ਤਿਆਰ ਹੋਊਗਾ ਕਿੰਨਾ ਸੋਹਣਾ ਲੱਗੂਗਾ। ਆਹ ਫੁੱਲ ਮੈਚਿੰਗ ਕਰੂਗਾ ਚੁੰਨੀ ਨਾਲ ਅਤੇ ਆਹ ਫੁੱਲ ਮੈਚਿੰਗ ਕਰਨਗੇ ਸਲਵਾਰ ਨਾਲ। ਅਤੇ ਬਾਕੀ ਜਦੋਂ ਇਹ ਫੁੱਲ ਕੰਪਲੀਟ ਹੋ ਗਿਆ ਹੈ ਨਾ, ਜਿਹੜੇ ਅਸੀਂ ਵੱਖ-ਵੱਖ ਡਿਜ਼ਾਈਨਾਂ ਵਾਲੀ ਵੀਡੀਓ ਪਾਉਂਦੇ ਹੁੰਦੇ ਹਾਂ ਨਾ, ਜਿਹਦੇ ਵਿੱਚ ਆਪਾਂ 4-5 ਡਿਜ਼ਾਈਨ ਦਿਖਾਉਂਦੇ ਹੁੰਦੇ ਹਾਂ, ਉਹਦੇ ਵਿੱਚ ਤੁਹਾਨੂੰ ਜ਼ਰੂਰ ਦਿਖਾਵਾਂਗੇ
ਵੀ ਇਹ ਸੂਟ ਕਿਵੇਂ ਦਾ ਤਿਆਰ ਹੋਇਆ।
ਹਾਂਜੀ।